ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਸਵਾਰਿਓ, ਆਪਾਂ SYL ਨਹਿਰ ਬਾਰੇ ਜਾਣਕਾਰੀ ਹਾਸਲ ਕਰੀਏ। ਪੰਜਾਬ ਦੇ ਪਾਣੀਆਂ ਦੀ ਲੁੱਟ ਤਾਂ 1947 ਤੋਂ ਹੀ ਚੱਲਦੀ ਆ ਰਹੀ ਹੈ। ਸਿਆਸੀ ਪਾਰਟੀਆਂ ਨੇ ਤਾਂ ਇਹ ਲੁੱਟ ਦੀ ਅੱਗ ਉੱਪਰ ਆਪਣੀਆਂ ਬਹੁਤ ਰੋਟੀਆਂ ਸੇਕੀਆਂ। ਹੁਣ ਵੀ SYL ਨਹਿਰ ਦੇ ਨਾਮ ਉੱਪਰ ਸਿਰਫ ਰਾਜਨੀਤੀ ਹੀ ਨਹੀਂ ਹੋ ਰਹੀ, ਬਲਕਿ ਬਹੁਤ ਕੁਝ ਹੋ ਰਿਹਾ ਹੈ। ਪਰ ਪੰਜਾਬ ਦੇ ਦੂਜੀਆਂ ਨਹਿਰਾਂ ਵੱਲੋਂ ਲੁੱਟੇ ਜਾ ਰਹੇ ਪਾਣੀ ਨੂੰ ਬਚਾਉਣ ਦੇ ਲਈ ਪਿਛਲੀਆਂ ਸਰਕਾਰਾਂ ਵੱਲੋਂ ਕੁਝ ਨਹੀਂ ਕੀਤਾ ਗਿਆ। ਪੰਜਾਬ ਦੇ ਪਾਣੀਆਂ ਦੀ ਲੁੱਟ ਵਿੱਚ ਬਾਦਲ ਅਤੇ ਕੈਪਟਨ ਦੀ ਪੂਰੀ ਤਰ੍ਹਾਂ ਸ਼ਮੂਲੀਅਤ ਰਹੀ। 18 ਮਈ 1988 ਦੇ ਦਿਨ ਬੱਬਰਾਂ ਤੇ ਹੋਰ ਜਥੇਬੰਦੀਆਂ ਨੇ SYL ਨਹਿਰ ਬਣਨੀ ਰੋਕੀ, ਜਿਹੜੀ ਸਮੇਂ ਦੀਆਂ ਸਰਕਾਰਾਂ ਨੇ ਅੱਜ ਤੱਕ ਪੂਰਾ ਜ਼ੋਰ ਲਾ ਲਿਆ, ਚਲਾ ਨਾ ਸਕੀਆਂ। ਇਸ ਦੌਰਾਨ ਸਿੰਘਾਂ ਨੂੰ ਭਾਰਤ ਸਰਕਾਰ ਨੇ ਨਹਿਰ ਬਣਾਉਣ ਵਾਲੇ 37 ਬੰਦੇ, ਜਿਨ੍ਹਾਂ ਨੂੰ ਕਈ ਵਾਰ ਰੋਕਣ ਤੇ ਵੀ ਜੋ ਨਾ ਰੁਕੇ, ਸਮਝਾਉਣ ਤੇ ਨਾ ਸਮਝੇ, ਅਖੀਰ ਸਿੰਘਾਂ ਨੂੰ ਉਹਨਾਂ ਦਾ ਸੋਧਾ ਲਾਉਣਾ ਪਿਆ। ਤੇ ਇਹ ਸਾਰੇ ਸਿੰਘਾਂ ਦੀ ਸਭ ਤੋਂ ਵੱਡੀ ਪ੍ਰਾਪਤੀ ਸੀ, ਜਿਸ ਨੂੰ ਅੱਜ ਤੱਕ ਕੋਈ ਸਰਕਾਰ ਚਲਾ ਨਹੀਂ ਸਕੀ। ਜਿੱਥੇ ਭਾਈ ਸੁਖਦੇਵ ਸਿੰਘ ਬੱਬਰ ਹੋਰਾਂ ਨੇ ਬੰਨ੍ਹ ਮਾਰਿਆ, ਜਿੱਥੇ ਜਟਾਣੇ ਵਰਗਿਆਂ ਨੇ ਇਸ ਨਹਿਰ ਦੇ ਉੱਤੇ ਆਪਣਾ ਜੀਵਨ ਦਾਨ ਦਿੱਤਾ, ਆਪਣਾ ਪਰਿਵਾਰ ਵਾਰਿਆ। ਜੇਕਰ ਸਿੰਘ ਨਹਿਰ ਦਾ ਕੰਮ ਨਾ ਰੋਕਦੇ, ਪੰਜਾਬ ਹੁਣ ਤੱਕ ਬੰਜਰ ਬਣ ਚੁੱਕਿਆ ਹੋਣਾ ਸੀ। ਇੱਕ ਤਾਂ ਪੰਜਾਬ ਦਾ ਪਾਣੀ ਮੁਫਤ ਵਿੱਚ ਲੁੱਟ ਰਹੇ ਹਨ, ਉੱਤੋਂ ਕਮੀਨਗੀ ਦੀ ਇੰਨੀ ਕੁ ਹੱਦ ਕਿ ਨਹਿਰਾਂ ਵਾਟਰਪਰੂਫ ਕਰ ਰਹੇ ਹਨ, ਜੋ ਪੰਜਾਬ ਦੀ ਧਰਤੀ ਤੇ ਇੱਕ ਵੀ ਬੂੰਦ ਪਾਣੀ ਦੀ ਅੰਦਰ ਨਾ ਜਾ ਸਕੇ। ਇਸ ਨੂੰ ਉੱਪਰੋਂ ਵੀ ਕਵਰ ਕਰ ਦਿਓ ਤਾਂ ਜੋ ਪੰਜਾਬ ਦਾ ਕੋਈ ਪੰਛੀ ਵੀ ਚੁੰਝ ਭਰ ਕੇ ਪਾਣੀ ਨਾ ਪੀ ਸਕੇ। ਕੁਝ ਪਾਣੀ ਭਾਫ ਬਣ ਕੇ ਪੰਜਾਬ ਦੇ ਵਾਤਾਵਰਨ ਵਿੱਚ ਜਾਂਦਾ ਹੈ, ਉਹ ਵੀ ਨਾ ਜਾ ਸਕੇ। ਹੱਦ ਹੋ ਗਈ। ਇਸ ਵਿੱਚ ਪੁਰਾਣੀ ਪੰਜਾਬ ਸਰਕਾਰ ਖੁਦ ਸ਼ਾਮਲ ਸੀ। 70 ਸਾਲ ਇਸ ਉੱਪਰ ਕੁਝ ਨਹੀਂ ਹੋਇਆ। ਇਸੇ ਲਈ ਲੋਕਾਂ ਨੇ ਤੀਜੀ ਧਿਰ ਚੁਣੀ, ਪਰ ਇਸ ਸਰਕਾਰ ਤੋਂ ਕੁਝ ਉਮੀਦਾਂ ਸਨ, ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਹੋਵੇ ਤੇ ਪਾਣੀਆਂ ਦੀ ਸਹੀ ਵੰਡ ਨਵੇਂ ਸਿਰੇ ਤੋਂ ਹੋਵੇ। ਹੁਣ ਰਾਜਸਥਾਨ ਨੂੰ ਮੁਫਤ ਪਾਣੀ ਕਿਉਂ, ਬਿਜਲੀ ਦੇ ਵਾਧੂ ਬਿੱਲ ਅਤੇ ਹੋਰ ਟੈਕਸ ਪੰਜਾਬ ਭਰੇ ਤੇ ਪੰਜਾਬ ਦਾ ਕੁਦਰਤੀ ਸਰੋਤ, ਜਿਸ ਤੋਂ ਪੰਜਾਬ ਨੂੰ ਆਮਦਨ ਹੋ ਸਕਦੀ, ਉਹ ਮੁਫਤ ਵਿੱਚ ਲੁੱਟਿਆ ਜਾਵੇ। ਪੰਜਾਬ ਪੰਜ ਪਾਣੀਆਂ ਦੀ ਧਰਤੀ, ਪਰ ਪਾਣੀ ਦਾ ਲੁੱਟਿਆ ਜਾ ਰਿਹਾ ਹੈ। ਪੰਜਾਬ ਦਿਨੋਂ ਦਿਨ ਮਾਰੂਥਲ ਹੋ ਰਿਹਾ ਹੈ। ਐਸਵਾਈਐਲ ਤੇ ਸਿਆਸਤ ਸਰਗਰਮ ਹੈ, ਪਰ ਅਖਬਾਰਾਂ ਦੀਆਂ ਸੁਰਖੀਆਂ ਤੇ ਓਹਲੇ ਮਾਲਵੇ ਨੂੰ ਰੀਚਾਰਜ ਕਰਕੇ ਲੰਘਦੀ ਰਾਜਸਥਾਨ ਕਨਾਲ ਪੱਕੀ ਕੀਤੀ ਜਾ ਰਹੀ ਹੈ, ਜਿਸ ਦਾ ਨਾ ਅਖਬਾਰਾਂ ਦਾ ਮੁੱਦਾ ਤੇ ਨਾ ਹੀ ਵਿਰੋਧੀ ਧਿਰ ਦਾ ਕੋਈ ਮੁੱਦਾ ਹੈ। ਰਾਜਸਥਾਨ ਕਨਾਲ, ਜਿਸ ਨੂੰ ਇੰਦਰਾ ਗਾਂਧੀ ਕਨਾਲ ਵੀ ਕਿਹਾ ਜਾਂਦਾ ਹੈ, ਜਦੋਂ ਸਤਲੁਜ ਤੇ ਬਿਆਸ ਦੇ ਮੇਲ ਤੋਂ ਹਰੀਕੇ ਤੋਂ ਨਿਕਲ ਕੇ ਮਾਲਵੇ ਵਿੱਚੋਂ ਹੁੰਦੀ ਹੋਈ ਹਨੂਮਾਨਗੜ੍ਹ, ਬੀਕਾਨੇਰ ਤੇ ਜੈਸਲਮੇਰ ਤੱਕ 650 ਕਿਲੋਮੀਟਰ ਦੂਰ ਲਿਜਾ ਕੇ ਸੁੱਟਦੀ ਹੈ ਪੰਜਾਬ ਦੇ ਪਾਣੀ ਨੂੰ। 1 ਮਿੰਟ ਵਿੱਚ ਪੰਜਾਬ ਦਾ 3 ਕਰੋੜ ਲੀਟਰ ਪਾਣੀ ਬਾਹਰ ਲਿਜਾਣ ਵਾਲੀ ਇਸ ਨਹਿਰ ਨੂੰ ਅੱਜ ਕੱਲ੍ਹ ਪੱਕਾ ਕੀਤਾ ਜਾ ਰਿਹਾ ਹੈ। ਪੰਜਾਬ ਵਿੱਚ ਇਹ ਨਹਿਰ 169 ਕਿਲੋਮੀਟਰ ਵਹਿੰਦੀ ਹੈ। ਪੰਜਾਬ ਦੇ ਤਿੰਨ ਜ਼ਿਲ੍ਹਿਆਂ ਫਿਰੋਜ਼ਪੁਰ, ਫਰੀਦਕੋਟ ਤੇ ਮੁਕਤਸਰ ਸਾਹਿਬ ਦੇ ਧਰਤੀ ਹੇਠਲੇ ਪਾਣੀ ਨੂੰ ਰੀਚਾਰਜ ਕਰਨ ਦਾ ਕੰਮ ਇਹ ਨਹਿਰ ਬਖੂਬੀ ਨਿਭਾ ਰਹੀ ਹੈ, ਤਾਂ ਕਿ ਬਾਕੀ ਮਾਲਵੇ ਦੇ ਮੁਕਾਬਲੇ ਇਹਨਾਂ ਜ਼ਿਲ੍ਹਿਆਂ ਵਿੱਚ ਪਾਣੀ ਦਾ ਪੱਧਰ ਬਹੁਤ ਨੀਵਾਂ ਨਹੀਂ, ਪਰ ਰਾਜਸਥਾਨ ਕਨਾਲ ਦੇ ਪੱਕਾ ਹੋਣ ਨਾਲ ਇਹ ਪੱਧਰ ਨੀਵਾਂ ਜ਼ਰੂਰ ਹੋਵੇਗਾ, ਕਿਉਂਕਿ ਜੇਕਰ ਨਹਿਰ ਪੱਕੀ ਹੁੰਦੀ ਹੈ ਤਾਂ ਧਰਤੀ ਹੇਠਲਾ ਪਾਣੀ ਰੀਚਾਰਜ ਨਹੀਂ ਹੋਵੇਗਾ ਤੇ ਪਾਣੀ ਥੱਲੇ ਜਾਣਾ ਸੁਭਾਵਿਕ ਹੈ। ਇੱਕ ਅਨੁਮਾਨ ਅਨੁਸਾਰ ਪੰਜਾਬ ਨੂੰ 69 MAF, ਮਿਲੀਅਨ ਏਰੀਆ ਫੁੱਟ ਪਾਣੀ ਦੀ ਲੋੜ ਹੈ, ਪਰ ਪੰਜਾਬ ਦਾ 75% ਪਾਣੀ ਕੇਂਦਰ ਨੇ ਦੂਜੇ ਸੂਬਿਆਂ ਨੂੰ ਵੰਡਿਆ ਹੋਇਆ ਹੈ। ਰਾਜਸਥਾਨ ਕਨਾਲ ਪੰਜਾਬ ਦਾ 7.6 ਮਿਲੀਅਨ ਏਰੀਆ ਫੁੱਟ ਪਾਣੀ ਪੰਜਾਬ ਤੋਂ ਬਾਹਰ ਲੈ ਕੇ ਜਾ ਰਹੀ ਹੈ। ਪਾਣੀਆਂ ਦੇ ਮੁੱਦੇ ਤੇ ਪੰਜਾਬ ਵਿਧਾਨ ਸਭਾ ਵਿੱਚ ਵਾਰ-ਵਾਰ ਰਾਜਸਥਾਨ ਤੋਂ ਰਾਇਲਟੀ ਮੰਗਣ ਦੀ ਮੰਗ ਉੱਠਦੀ ਹੈ, ਪਰ ਇਹ ਰੈਗੂਲੇਸ਼ਨ ਐਕਟ ਅਤੇ ਕੌਂਸਲ 78, 79 ਤੇ 80 ਅਨੁਸਾਰ ਕੇਂਦਰ ਨੇ ਪੰਜਾਬ ਦੇ ਪਾਣੀਆਂ ਦੇ ਹੱਕ ਆਪਣੇ ਕੋਲ ਰੱਖੇ ਹੋਏ ਨੇ, ਜਦੋਂ ਕਿ ਰਿਪੇਰੀਅਨ ਕਾਨੂੰਨ ਦੇ ਬਿਲਕੁਲ ਉਲਟ ਹਨ। ਰਾਜਸਥਾਨ ਕਨਾਲ ਦਾ ਕੰਮ 1952 ਵਿੱਚ ਸ਼ੁਰੂ ਹੋਇਆ ਸੀ। ਹਾਲਾਂਕਿ 650 ਕਿਲੋਮੀਟਰ ਦੇ ਇਸ ਪ੍ਰੋਜੈਕਟ ਨੂੰ ਵਿਸ਼ਵ ਬੈਂਕ ਨੇ ਨਕਾਰ ਦਿੱਤਾ ਸੀ, ਪਰ ਕੇਂਦਰੀ ਮੰਤਰੀ ਗੁਲਜ਼ਾਰੀ ਲਾਲ ਨੰਦਾ ਨੇ ਬਾਕੀ ਮੰਤਰੀਆਂ ਦੀ ਸਹਿਮਤੀ ਕਰਵਾ ਕੇ ਇਸ ਪ੍ਰੋਜੈਕਟ ਨੂੰ ਮਨਜ਼ੂਰ ਕਰਵਾਇਆ ਸੀ। 1958 ਵਿੱਚ ਇਹ ਨਹਿਰ ਹਨੂਮਾਨਗੜ੍ਹ ਤੱਕ ਮੁਕੰਮਲ ਹੋ ਗਈ ਸੀ, ਜਿਸ ਦਾ ਉਦਘਾਟਨ ਕੇਂਦਰੀ ਮੰਤਰੀ ਗੋਬਿੰਦ ਵੱਲਭ ਵੱਲੋਂ ਕੀਤਾ ਗਿਆ ਸੀ, ਪਰ 1972 ਵਿੱਚ ਇਸ ਨੂੰ ਹਨੂਮਾਨਗੜ੍ਹ ਤੋਂ ਵਧਾ ਕੇ ਜੈਸਲਮੇਰ ਤੱਕ ਵਧਾ ਦਿੱਤਾ ਗਿਆ।
2 ਨਵੰਬਰ 1984 ਨੂੰ ਇਸ ਦਾ ਨਾਂ ਰਾਜਸਥਾਨ ਕਨਾਲ ਤੋਂ ਬਦਲ ਕੇ ਇੰਦਰਾ ਗਾਂਧੀ ਕਨਾਲ ਰੱਖ ਦਿੱਤਾ ਗਿਆ। ਹੁਣ ਫਿਰ ਇਸ ਨਹਿਰ ਨੂੰ ਪੱਕਾ ਕੀਤਾ ਜਾ ਰਿਹਾ ਹੈ, ਜਿਸ ਨਾਲ ਮਾਲਵੇ ਵਿੱਚ ਪਾਣੀ ਦਾ ਪੱਧਰ ਹੋਰ ਨੀਵਾਂ ਹੋ ਸਕਦਾ ਹੈ ਤੇ ਪੰਜਾਬ ਦਿਨੋਂ ਦਿਨ ਮਾਰੂਥਲ ਵੱਲ ਵਧੇਗਾ। ਹੁਣ ਭਗਵੰਤ ਮਾਨ ਸਰਕਾਰ ਤੋਂ ਲੋਕਾਂ ਨੂੰ ਕਾਫੀ ਉਮੀਦਾਂ ਹਨ, ਜੋ ਪਾਣੀ ਦੀ ਲੁੱਟ ਖਸੁੱਟ ਅਕਾਲੀਆਂ ਤੇ ਕਾਂਗਰਸ ਦੀਆਂ ਸਰਕਾਰਾਂ ਵੱਲੋਂ ਹੋ ਚੁੱਕੀ ਹੈ, ਇਸ ਨੂੰ ਠੱਲ੍ਹ ਪਾਵੇ ਅਤੇ ਪੰਜਾਬ ਦਾ ਸਹੀ ਹੱਕ ਪੰਜਾਬ ਨੂੰ ਮਿਲੇ। ਕਿਉਂਕਿ ਇਸ ਨਹਿਰ ਦੀ ਖਾਤਰ, SYL ਦੀ ਖਾਤਰ ਬੜੀਆਂ ਕੁਰਬਾਨੀਆਂ ਹੋ ਚੁੱਕੀਆਂ ਨੇ। ਉਹਨਾਂ ਕੁਰਬਾਨੀਆਂ ਦਾ ਅਖੀਰ ਇਹ ਮੁੱਲ ਜਿਹੜਾ ਹੈ ਪੈਣਾ ਚਾਹੀਦਾ ਹੈ। ਸੋ ਇਹ ਸੀ ਇਤਿਹਾਸ SYL ਦਾ, ਜਿਸ ਦੇ ਵਿੱਚ ਪਿਆਰਿਓ ਜਟਾਣਾ, ਜੋ ਕਿ ਉਸ ਵੇਲੇ ਦੇ ਉਹ ਮਜ਼ਦੂਰਾਂ ਦੇ ਜੋ ਸਜ਼ਾ ਦਿੱਤੀ ਸੀ ਉਹਨਾਂ ਨੂੰ, ਉਸ ਦੇ ਵਿੱਚ ਸ਼ਾਮਲ ਸੀ। ਔਰ ਉਸ ਦੇ ਪਰਿਵਾਰ ਨੂੰ ਮਾਰਨ ਵਾਲਾ ਕੌਣ ਸੀ? ਸਿੱਖੀ ਭੇਸ ਦੇ ਵਿੱਚ ਪੂਹਲਾ, ਜਿਸ ਨੇ ਛੋਟੇ ਬੱਚੇ ਨੂੰ ਵੀ ਨਹੀਂ ਬਖਸ਼ਿਆ, ਜਿਸ ਨੇ ਬਿਰਧ ਮਾਤਾ ਨੂੰ ਨਹੀਂ ਬਖਸ਼ਿਆ, ਜਿਸ ਨੇ ਪਰਿਵਾਰ ਨੂੰ ਅੱਗ ਲਾ ਕੇ ਸਾੜ ਕੇ ਖਤਮ ਕਰ ਦਿੱਤਾ। ਐਸੇ ਸ਼ਖਸ ਵੀ ਜਿਵੇਂ ਉਸ ਨੇ ਭਾਈ ਜਟਾਣਾ ਦੇ ਪਰਿਵਾਰ ਨੂੰ ਖਤਮ ਕੀਤਾ ਸੀ, ਇਸੇ ਤਰ੍ਹਾਂ ਹੀ ਪੂਹਲੇ ਦੀ ਮੌਤ ਵੀ ਜੇਲ੍ਹ ਦੇ ਵਿੱਚ ਅੱਗ ਦੇ ਨਾਲ ਹੀ ਪਿਆਰਿਓ ਹੋਈ ਸੀ। ਸੋ ਇਹ ਘਟਨਾ ਬੇਹੱਦ ਢੁਕਦੀ ਹੈ SYL ਦੇ ਉੱਤੇ। ਕਿਤਨੀਆਂ ਕੁਰਬਾਨੀਆਂ ਹੋ ਕੇ ਇਸ ਦਾ ਕੰਮ ਰੁਕਵਾਇਆ ਗਿਆ। ਅੱਜ ਤੱਕ ਕਿਸੇ ਦਾ ਹੀਆ ਨਹੀਂ ਪਿਆ ਕਿ ਇਸ ਨੂੰ ਦੁਬਾਰਾ ਚਾਲੂ ਕੀਤਾ ਜਾਵੇ। ਸੋ ਇਹ ਸੀ ਪਿਆਰਿਓ SYL ਨਹਿਰ ਦਾ ਇਤਿਹਾਸ, ਜੋ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ ਔਰ ਪਾਣੀਆਂ ਦੀ ਲੁੱਟ ਖਸੁੱਟ ਦਾ ਵੇਰਵਾ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਆਸ ਹੈ ਸਮੂਹ ਸੰਗਤਾਂ ਬੜੇ ਪਿਆਰ ਸਤਿਕਾਰ ਦੇ ਨਾਲ ਇਸ ਨੂੰ ਸੁਣਨਗੀਆਂ ਔਰ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਹੋ, ਤਾਂ ਕਿ ਆਪ ਜੀ ਦਾ ਪਿਆਰ ਸਾਡੇ ਨਾਲ ਬਣਿਆ ਰਵੇ ਤੇ ਅਸੀਂ ਆਪ ਜੀ ਦੇ ਨਾਲ ਵੱਧ ਤੋਂ ਵੱਧ ਸੇਵਾਵਾਂ ਹਾਜ਼ਰ ਕਰ ਸਕੀਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।